ਸੱਚ ਨਾਮ, ਜਿਹੜਾ ਸੱਚੇ ਨਾਮ ਨੂੰ ਮੰਨ ਲੈਂਦਾ, ਸੂਹ ਤਾਂ ਸੁਹਾਗਣੀ, ਜਿਨ੍ਹਾਂ ਦੇ ਵਿੱਚ ਭਾਈ ਪਾਰੋ ਜੁਲਕਾ ਡੱਲਾ ਨਿਵਾਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ, ਭਾਈ ਗੁਰਦਾਸ ਸਿੰਘ ਸਾਹਿਬ ਜੀ ਗੁਰੂ ਘਰ ਦੇ ਵੇਦ ਵਿਆਸ, ਹੋਰ ਬੜੇ ਵੱਡੇ ਵੱਡੇ ਵਿਦਵਾਨ ਗੁਰਮੁਖ, ਉਹ ਸਾਰੀ ਬੇਨਤੀ ਮਹਾਰਾਜ ਪਾਤਸ਼ਾਹ ਜੀ ਪ੍ਰਵਾਨ ਕਰ। ਇਹ ਜੋ ਮਹਾਵਾਕ ਸੂਹ ਤਾਂ ਸੁਹਾਗਣੀ ਜਾਂ ਮੰਨ ਲਹਿ ਸੱਚ ਲਾਓ ਨਾਉ। ਭਾਈ ਮੰਨ ਲਹਿ, ਗੱਲ ਮੰਨਣ ਦੀ ਹੈ। ਮਹਾਰਾਜ ਕਹਿੰਦੇ ਜੇ ਸੱਚ ਨਾਉ ਮੰਨ ਲਹਿ, ਜੇ ਸੱਚ ਹੋਵੇ ਦੀਆਂ ਬੁਲੰਦੀਆਂ, ਬਰਕਤਾਂ, ਚੜ੍ਹਦੀ ਕਲਾ, ਉਹ ਭੋਗ ਆਪ ਜੀ ਕਾ ਅੰਮ੍ਰਿਤ ਪ੍ਰਸਾਦ ਸੰਗਤ ਨੂੰ ਵਰਤੇ। ਜੋ ਜੀ ਛਕੇ ਵਾਹਿਗੁਰੂ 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 ਨਾਮ ਜਪੇ, ਕਲਾ ਆਪ ਜੀ ਕੀ ਵਰਤੇ ਸਾਹਿਬ ਜੀ। ਸਤਿ ਸ੍ਰੀ ਅਕਾਲ, ਗੁਰਗੁਰੂ ਅਕਾਲ, ਤੇਗ ਤੇਗ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ। ਮਹਾਂਪੁਰਖਾਂ ਦੇ ਜੀਵਨ ਦਾ ਕਿਣਕਾ ਪ੍ਰਸਾਦ, ਜਪ ਤਪ ਦਾ, ਜਪ ਸਤ ਦਾ, ਗਿਆਨ ਧਿਆਨ ਸੇਵਾ ਸਿਮਰਨ ਇਸ਼ਨਾਨ ਦਾਨ ਦਾ ਬਖਸ਼ਿਸ਼ ਕਰਨਾ ਜੀਓ। ਸਾਹਿਬ ਜੀਓ, ਆਪ ਜੀ ਕੀਆਂ ਸੰਗਤਾਂ ਜਿਨ੍ਹਾਂ ਨੇ ਆਪ ਜੀ ਦੇ ਦਰ ਘਰ ਦੀ ਸੇਵਾ ਖੜਦਿਆਂ ਮਹਾਰਾਜ ਅਰਦਾਸ ਬੇਨਤੀ ਹੈ, ਤਰਨਜੀਤ ਸਿੰਘ ਸੁਪੁੱਤਰ ਭਾਈ ਸੁਖਵਿੰਦਰ ਸਿੰਘ ਜੀ ਦੇ ਉਹਨਾਂ ਵੱਲੋਂ ਪਾਤਸ਼ਾਹ ਜੀ ਆਪ ਜੀ ਦੇ ਸਿੰਘ ਭੁਜੰਗੀਆਂ।
ਆਪਣਾ ਹੀ
ਭਾਈ ਸੁਲੱਖਣ ਸਿੰਘ ਜੀ।
ਵਾਹਿਗੁਰੂ ਜੀ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਇਹ ਸਾਲਾਨਾ ਜੋੜ ਮੇਲਾ ਲੱਗ ਰਿਹਾ ਗੁਰਦੁਆਰਾ?
ਇਸ ਨਗਰ ਦਾ ਨਾਮ ਹੈ ਜੀ ਭਾਣੋ ਲੰਗਾ, ਜ਼ਿਲ੍ਹਾ ਕਪੂਰਥਲਾ।
ਹਾਂ ਵਾਹਿਗੁਰੂ ਜੀ, ਇਹ ਸਾਲਾਨਾ ਜੋੜ ਮੇਲਾ ਜਿਹੜਾ ਲੱਗਦਾ ਹੈ, ਕਿੰਨਾ ਟਾਈਮ ਹੋ ਗਿਆ ਇੱਥੇ ਸਾਲਾਨਾ ਜੋੜ ਮੇਲਾ ਲੱਗਦਾ ਗੁਰਦੁਆਰਾ ਸਾਹਿਬ?
ਇੱਥੇ ਜੀ ਤਕਰੀਬਨ ਤੀਹ ਬੱਤੀ ਸਾਲ ਹੋ ਗਏ ਹੋਣਗੇ।
ਵਾਹਿਗੁਰੂ, ਜਿਹੜਾ ਇਹ ਗੁਰਦੁਆਰਾ ਵਾ, ਇਸ ਕਿਹੜੇ ਗੁਰੂ ਜੀ ਦਾ ਗੁਰਦੁਆਰਾ ਵਾ ਇਹ?
ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਚਰਨ ਛੋਹ ਮੁਬਾਰਕ ਪਾਵਨ ਸਥਾਨ ਹੈ ਤੇ ਧੰਨ ਸੰਤ ਬਾਬਾ ਹਰਨਾਮ ਸਿੰਘ ਜੀ ਰਤੋ ਕੀ ਝਾੜ ਸਾਹਿਬ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਦੇ ਅਨੰਨ ਸੇਵਕ ਮਹਾਂਪੁਰਖ ਹੋਏ ਹੈ। ਉਹ ਇਸ ਨਗਰ ਦੇ ਜੰਮਪਲ ਸੀ। ਉਹਨਾਂ ਨੇ ਮਾਝੇ ਦੇ ਵਿੱਚ ਗੁਰਮਤਿ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਸਾਰਾ ਜੀਵਨ ਕੀਤਾ। ਉਹਨਾਂ ਦਾ ਸਾਲਾਨਾ ਜੋੜ ਮੇਲਾ ਹੈ ਇਹ ਜੋ ਆਪਾਂ ਸਮੁੱਚਾ ਨਗਰ ਮਨਾਉਂਦੇ।
ਵਾਹਿਗੁਰੂ ਸਾਹਿਬ ਜੀ, ਇਹ ਜਿਹੜਾ ਜੋੜ ਮੇਲਾ ਕਿੰਨੇ ਦਿਨ ਚੱਲਦਾ ਹੈ?
ਹਾਂਜੀ,
ਕਿੰਨੇ ਦਿਨ ਚੱਲਦਾ ਜੋੜ ਮੇਲਾ?
ਕਿੰਨੇ ਦਿਨ ਚੱਲਦਾ ਮੇਲਾ? ਇੱਕ ਦਿਨ ਦਾ ਹੈ ਜਾਂ?
ਇਹ ਪਰਸੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਅੱਜ ਉਹਨਾਂ ਦੇ ਭੋਗਾਂ ਤੇ ਸਮੁੱਚਾ ਗੁਰੂ ਕਾ ਪੰਥ, ਸਾਰੀਆਂ ਸੰਪਰਦਾਵਾਂ, ਜਥ ਨਿਹੰਗ ਸਿੰਘ ਜਥੇਬੰਦੀਆਂ, ਟਕਸਾਲਾਂ ਤੇ ਨਾਨਕਸਰ ਸੰਪਰਦਾ, ਉਦਾਸੀ, ਨਿਰਮਲਾ ਭੇਖ, ਸਾਰੀ ਇਸ ਜੋੜ ਮੇਲੇ ਤੇ ਹਾਜ਼ਰ ਹੁੰਦੀ ਹੈ।
ਵਾਹਿਗੁਰੂ ਜੀ, ਸ- ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ?
ਸੰਗਤਾਂ ਵਾਸਤੇ ਉਪਰਾਲੇ ਇੱਥੇ ਸਿੰਘ ਭੁਝੰਗੀਏ ਨਾਮ ਹੇਠ ਵਿਦਿਆਲਾ ਜੋ ਗੁਰੂ ਪੰਥ ਦਾ ਚੱਲਦਾ ਹੈ, ਜਿੱਥੇ ਭੁਝੰਗੀ ਪੜ੍ਹ ਕੇ ਆ ਜਿੰਨੇ ਸਿੰਘ ਸਾਹਿਬ ਨਾਲ ਸੁਸ਼ੋਭਿਤ ਹੈ, ਇਹ ਸਾਰੇ ਗਿਆਨੀ ਸਿੰਘ ਸਾਹਿਬਾਨ ਹੈ। ਇਹਨਾਂ ਨੇ ਇੱਥੇ ਹੀ ਗੁਰਮਤਿ ਦੀ ਵਿੱਦਿਆ ਸਾਹਿਬ ਗੁਰੂ ਕਲਗੀਧਰ ਪਿਤਾ ਜੀ ਨੇ ਜੋ ਦਮਦਮੀ ਟਕਸਾਲ ਚਲਾਈ ਔਰ ਉਸਾਈ, ਜੋ ਅੱਖਰ ਮਹਾਰਾਜ ਨੇ ਪੰਥ ਨੂੰ ਬਖਸ਼ਿਸ਼ ਕੀਤੇ ਸਨ, ਉਹ ਟਕਸਾਲ ਦੇ ਵਿੱਚ ਸੀਨਾ ਬਾ ਸੀਨਾ ਅੱਗੇ ਦੀ ਅੱਗੇ ਪ੍ਰਚਲਿਤ ਹੈ। ਉਹ ਜਿਹੜੀ ਦਾਤ ਅਸੀਂ ਟਕਸਾਲਾਂ ਚੋਂ ਪ੍ਰਾਪਤ ਕੀਤੀ, ਉਹ ਇੱਥੇ ਜਿਉਂ ਦੀ ਤਿਉਂ ਜਿਵੇਂ ਮਹਾਰਾਜ ਸਮੱਤ ਬਖਸ਼ ਰਿਹਾ, ਉਹ ਵਰਤਾਰਾ ਵਰਤ ਰਿਹਾ ਹੈ। ਇਹ ਸਿੰਘ ਭੁਝੰਗੇ ਸਾਰੇ ਗਿਆਨੀ ਸਿੰਘ ਹੈ। ਅੱਜ ਇਹ ਵਿੱਦਿਆ ਗ੍ਰਹਿਣ ਕਰਕੇ ਆਪੋ ਆਪਣੇ ਨਗਰਾਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਇੱਥੇ ਵਿੱਦਿਆ ਪੜ੍ਹਾ ਰਹੇ ਹਾਂ, ਉਵੇਂ ਇਹ ਵੀ ਵਿੱਦਿਆ ਪੜ੍ਹਾ ਰਹੇ ਆ। ਕੋਈ ਮੋਹੀ ਨਗਰ ਦੇ ਵਿੱਚ, ਕੋਈ ਤੋਗਾਵਾਲ ਨਗਰ ਦੇ ਵਿੱਚ, ਕੋਈ ਕਲਾਰ ਨਗਰ ਦੇ ਵਿੱਚ। ਇਸ ਵਾਸਤੇ ਇਹ ਸਿੰਘ ਯੂਪੀ ਤੋਂ ਹੈ, ਟਾਟਰਗੰਜ, ਉੱਥੇ ਭਾਈ ਇਹ ਵਿਦਿਆਲਾ ਪੰਜਾਹ ਸੱਠ ਵਿਦਿਆਰਥੀ ਪੜ੍ਹਦੇ ਆ। ਇਸ ਤਰ੍ਹਾਂ ਉਹ ਜਿੰਨੇ ਇੱਥੋਂ ਸਿੰਘ ਪੜ੍ਹ ਕੇ ਜਾਂਦੇ ਆ, ਜਿਹੜੀ ਵਿੱਦਿਆ ਮੈਨੂੰ ਬਖਸ਼ਿਸ਼ ਕੀਤੀ ਗੁਰੂ ਕਲਗੀਧਰ ਗੁਰੂ ਨਾਨਕ ਦੀ ਦਰਗਾਹ ਚੋਂ, ਉਹ ਅਸੀਂ ਗੁਰੂ ਦੀ ਵਿੱਦਿਆ ਅੱਗੇ ਜਿਵੇਂ ਪ੍ਰਚਾਰ ਵਿਚਾਰ ਰਹੇ ਹਾਂ, ਉਵੇਂ ਦੀ ਉਵੇਂ ਜਿਵੇਂ ਸਿੰਘ ਪ੍ਰਾਪਤ ਕਰ ਰਹੇ ਆ, ਅੱਗੇ ਦੀ ਅੱਗੇ ਇਹ ਪੰਥ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹੈ।
ਸੰਗਤਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ ਹੋਣਾ ਜੀ।
ਸੰਗਤਾਂ ਵਾਸਤੇ ਗੁਰੂ ਕਾ ਲੰਗਰ ਤਿੰਨ ਰੋਜ਼ ਤੋਂ ਅਟੁੱਟ ਵਰਤ ਰਹੇ।
ਵਾਹਿਗੁਰੂ ਜੀ, ਤੁਸੀਂ ਆਪਣੇ ਆ ਪਿੰਡ ਦੇ ਲਾਗੇ ਸਾਗੇ ਸੰਗਤਾਂ ਨੂੰ ਆਪਣਾ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਉਪਦੇਸ਼ ਸੰਦੇਸ਼ ਇਹੀ ਹੈ ਵੀ ਤਿਆਰ ਤਿਆਰ ਹੋਈਏ ਭਾਈ। ਅੱਜ ਵਿਦੇਸ਼ਾਂ ਦਾ ਰੁਝਾਨ ਸਾਡੇ ਅੰਦਰ ਹੈ। ਆਪਾਂ ਆਪਣੇ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਜ਼ਰੂਰ, ਚਾਹੇ ਕਿਤੇ ਵੀ ਹੈ, ਊੜੇ ਤੇ ਜੂੜੇ ਦੀ ਸੰਭਾਲ ਕਰੀਏ। ਗੁਰਮੁਖੀ ਦਾ ਗਿਆਨ ਹਰ ਇੱਕ ਬੱਚੇ ਨੂੰ ਹੋਣਾ ਚਾਹੀਦਾ ਹੈ, ਹਰ ਇੱਕ ਸਿੱਖ ਨੂੰ ਹੋਣਾ ਚਾਹੀਦਾ ਹੈ। ਅਸੀਂ ਪੰਜਾਬੀ ਹਾਂ, ਪੰਜਾਬ ਗੁਰੂ ਦੇ ਨਾਂ ਤੇ ਵਸਦਾ ਹੈ। ਜਿਹੜਾ ਭਾਈ ਅੰਗਰੇਜ਼ੀ ਨੂੰ ਮੂੰਹ ਮਾਰਦਾ ਹੈ ਜਾਂ ਹਿੰਦੀ ਦੇ ਅਲਫਾਜ਼ ਵਰਤਦਾ ਹੈ, ਇਤਰਾਜ਼ ਕੋਈ ਨਹੀਂ, ਪਰ ਜਿੱਥੇ ਰਹਿੰਦੇ ਆ ਪਹਿਲਾਂ ਉਹਦੇ ਹੋ ਜਾਈਏ। ਸਾਡੀ ਮਾਂ ਬੋਲੀ ਨੂੰ ਪ੍ਰਫੁੱਲਤ ਕਰੀਏ। ਜਿੱਥੇ ਵੀ ਪੰਜਾਬੀ ਬੈਠਾ ਹੈ, ਉਹ ਮਾਂ ਬੋਲੀ ਨੂੰ ਪ੍ਰਫੁੱਲਤ ਕਰੇ, ਮਾਂ ਬੋਲੀ ਪੰਜਾਬੀ ਬੋਲੇ, ਪੰਜਾਬੀ ਲਿਖੇ, ਪੰਜਾਬੀ ਪੜ੍ਹੇ, ਪੰਜਾਬੀ ਪੜ੍ਹਾਵੇ। ਪਹਿਲਾ ਸੰਦੇਸ਼। ਦੂਸਰਾ, ਗੁਰੂ ਨਾਲ ਜੁੜੀਏ ਭਾਈ, ਅੰਮ੍ਰਿਤ ਛਕੀਏ, ਨਸ਼ੇ ਤਿਆਗੀਏ, ਤਿਆਰ ਬਰ ਤਿਆਰ ਜੀਵਨ ਜਿਊਈਏ, ਖੇਡਾਂ ਪ੍ਰਮੋਟ ਕਰੀਏ। ਪੰਜਾਬ ਅੰਦਰ ਜਿਹੜੀਆਂ ਕਬੱਡੀ ਤੇ ਮੱਲ ਕੁਸ਼ਤੀਆਂ ਆਦਿਕ, ਇਹ ਸਾਡੀਆਂ ਪੰਜਾਬ ਦੀਆਂ ਖੇਡਾਂ ਗੇਮ ਹੈ, ਇਹਨਾਂ ਨੂੰ ਪ੍ਰਮੋਟ ਕਰੀਏ ਤੇ ਇਸ ਤਰ੍ਹਾਂ ਗੁਰੂ ਘਰਾਂ ਦਾ ਸਤਿਕਾਰ ਕਰੀਏ। ਨਗਰਾਂ ਦੇ ਵਿੱਚ ਇੱਕ ਗੁਰਦੁਆਰਾ ਹੋਵੇ ਸਭ ਤੋਂ ਚੰਗਾ ਹੈ। ਉਸ ਗੁਰੂ ਘਰ ਦੇ ਵਿੱਚ ਵੱਧ ਤੋਂ ਵੱਧ ਨਗਰ ਦੇ ਜਾਂ ਗ੍ਰੰਥੀ ਸਿੰਘ ਪਹਿਰੇਦਾਰ ਹੋਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੰਦਰਾਂ ਤੋਂ ਵਰਤਾਰਾ ਵਰਤਦਾ ਮਹਾਰਾਜ ਦੀ ਬੇਅਦਬੀ ਦਾ, ਕੋਈ ਇਹੋ ਜਿਹਾ ਦੁਸ਼ਟ ਉਹ ਭਾਈ ਕੋਈ ਕੋਝੀ ਕਰਤੂਤ ਨਾ ਕਰ ਸਕੇ, ਤਾਂ ਕਿ ਇਹ ਸਾਡੇ ਪੰਜਾਬ ਦਾ ਤੇ ਇਹ ਜੋ ਮਾਹੌਲ ਹੈ ਉਹ ਭਾਈ ਧੁੰਦਲਾ ਹੁੰਦਾ, ਗੰਧਲਾ ਹੁੰਦਾ, ਭੜਕਾਹਟ ਵਿੱਚ ਆਉਂਦਾ। ਇਹ ਕੁਝ ਵਰਤਾਰਾ ਵਰਤੇ ਹੀ ਨਾ। ਸਾਰੇ ਧਰਮਾਂ ਦਾ ਆਦਰ ਸਤਿਕਾਰ, ਸਾਰੇ ਧਰਮਾਂ ਦਾ ਆਪੋ ਆਪਣਾ ਭਾਈ ਇਸ਼ਟ, ਆਪੋ ਆਪਣੇ ਤਰੀਕੇ ਨਾਲ ਪੂਜਾ ਪ੍ਰਤਿਸ਼ਠਾ, ਹਰ ਇੱਕ ਨੂੰ ਆਗਿਆ, ਹਰ ਇੱਕ ਨੇ ਭਾਈ ਉਹ ਕਮਾਉਣੀ ਆ, ਮੰਨਣੀ ਹੈ। ਪਰ ਸਿੱਖ ਦਾ ਪਹਿਰਾ ਹੈ, ਗੁਰੂ ਨੂੰ ਗੁਰੂ ਮਾਨਿਆ ਗ੍ਰੰਥ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਪ੍ਰਗਟ ਗੁਰੂ ਦੀ ਦੇਹ ਜਾਣ ਕੇ ਕਿ ਸਤਿਗੁਰੂ ਨਾਨਕ ਦੇਵ ਜੀ ਪ੍ਰਗਟ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹਾਜ਼ਰ ਨਾਜ਼ਰ।